ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਇੱਕ ਤੁਹਾਡੇ ਨਾਲ ਕ੍ਰੋਸ ਨਸਲ ਦੀ, ਚਾਹੇ ਇਹਨੂੰ ਸਾਹੀਵਾਲ ਮੰਨ ਸਕਦੇ ਹੋਗੇ, ਚਾਹੇ ਜਰਸੀ ਕ੍ਰੋਸ ਮੰਨ ਸਕਦੇ ਹੋਗੇ ਨਾ, ਤੇ ਕਾਲੇ ਰੰਗ ਦੀ ਜਿਹੜੀ ਵਹਿੜ ਆ ਬਾਈ ਦੀ ਘਰ ਦੀ ਪਾਲੀ ਹੋਈ ਹੈਗੀ। ਬਾਈ ਨੇ ਇਹ ਗਾਂ ਵੇਚਣੀ ਹੈ, ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ ਤੇ ਬਾਕੀ ਜਿਹੜੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਸਾਂਝੀ ਕਰਾਵਾਂਗੇ। ਸੋ ਵੀਡੀਓ ਪਹਿਲਾਂ ਪੂਰੀ ਦੇਖਿਓ, ਤਸੱਲੀ ਕਰਿਓ, ਫੇਰ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ ਹੈਗਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ। ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501 ਮੇਰਾ ਨੰਬਰ ਹੈ ਜੀ। ਬਾਕੀ ਇੱਕ ਗੱਲ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿੰਦਾ ਹੈਗਾ ਵੀ ਗਾਂ ਥੋੜੀ ਕੱਚੀ ਪਈ ਆ, ਤਕਰੀਬਨ ਹਜੇ 12-13 ਦਿਨ ਦੀ ਘੱਟੋ ਘੱਟ ਬਾਈ ਕਹਿੰਦਾ ਕੱਚੀ ਹੈਗੀ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ ਵੀ ਕੀ ਕੀ ਡਿਟੇਲ ਆ। ਸੋ ਜੁੜੇ ਰਹੋ ਵੀਡੀਓ ਨਾਲ, ਕਰਾਉਣਾ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਿਓ ਆਪਾਂ ਜੀ।
ਨਾਮ ਭੁਪਿੰਦਰ ਸਿੰਘ, ਪਿੰਡ ਚੌਕੇ, ਤਹਿਸੀਲ ਮੌੜ, ਡਿਸਟ੍ਰਿਕਟ ਬਠਿੰਡਾ।
ਜੀ ਠੀਕ ਹੈ, ਚੌਕੇ ਵੈਸੇ ਤਾਂ ਵੱਡਾ ਪਿੰਡ ਹੀ ਹੈਗਾ ਨਾ? ਬਾਕੀ ਨੇੜੇ ਪਿੰਡ ਹੋਰ ਕਿਹੜੇ ਆ ਗਏ ਇੱਧਰ ਜੀ?
ਹਾਂ, ਚੌਕੇ ਨੇੜੇ ਰਾੜ, ਬੱਲੋ, ਸੂਚ, ਪੀਰਕੋਟ ਵਿਚਾਲੇ ਆ ਜਾਂਦਾ।
ਹਾਂਜੀ ਠੀਕ ਹੈ, ਠੀਕ ਹੈ, ਵੱਡੇ ਨਾਲ ਪਿੰਡ ਆ ਗਏ ਆਪਣੇ।
ਹਾਂ,
ਤੇ ਮੋਬਾਈਲ ਨੰਬਰ ਬੋਲ ਦਈਏ।
92080 00090,
92080 000 ਹਾਂ 90, ਠੀਕ ਹੈ।
00090।
ਤੇ ਆਪਣਾ ਵਪਾਰ ਦਾ ਕੋਈ ਕੰਮ ਨਹੀਂ, ਘਰ ਦੀ ਆ।
ਨਹੀਂ ਨਹੀਂ ਨਹੀਂ, ਘਰ ਦੀ ਹੈ ਵੀਰੇ। ਹੁਣ ਪਸ਼ੂ ਜ਼ਿਆਦਾ ਹੋ ਗਏ,
ਤੁਹਾਨੂੰ ਪਹਿਲਾਂ ਆਪਾਂ ਬਾਈ ਦੇ ਨਿਗਾਹ ਮਰਾ ਪਸ਼ੂਆਂ ਦੇ ਵਿੱਚ ਬਾਈ ਕੋਲੇ ਆਹ ਮਤਲਬ 5-6 ਪਸ਼ੂ ਨੇਗੇ ਤੇ ਬਾਈ ਥਾਂ ਬਾਤੀ ਹੈ ਬਾਈ ਕਹਿੰਦਾ ਥੋੜੀ।
6 ਪਸ਼ੂਆਂ ਦੀ ਜਗ੍ਹਾ ਕਿ ਹੁਣ ਪਸ਼ੂ 7 ਹੋ ਗਏ, ਇੱਕੋ ਗਾਂ ਦਾ 1 ਮਹੀਨਾ ਰਹਿ ਗਿਆ ਸੂਣ ਦਾ, ਫਿਰ ਇਸੇ ਕਰਕੇ ਹੁਣ ਸੇਲ ਕਰਨੀ ਹੈਗੀ।
ਠੀਕ ਹੈ ਜੀ। ਹਾਂ ਉਹ ਪਸ਼ੂ ਗੱਭਣਾ ਫਿਰ ਉਹ ਬੱਚਾ ਇਹਦੇ ਨਾਲ ਨਾ।
ਹਾਂ, ਫਿਰ ਹੁਣ ਸਰਦੀ ਦਾ ਟਾਈਮ ਆ ਰਿਹਾ ਨਾ,
ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਗਾਂ ਦੇ ਸੂਏ ਦੀ, ਕਿਹੜਾ ਸੂਆ ਸੂੰਦੀ ਆ?
ਗਾਂ ਇਹ ਦੂਸਰੇ ਸੂਏ ਸੂੰਦੀ ਹੈ ਵੀਰੇ।
ਦੂਜਾ ਸੂਆ ਸੂਗੀ।
ਹਾਂ,
ਤੇ ਬੱਚੀ ਘਰ ਦੀ ਜਾਂ ਖਰੀਦੀ ਸੀ ਪਹਿਲਾਂ ਆਪਾਂ ਇਹ?
ਨਹੀਂ ਮੈਂ ਲੈਤੀ ਸੀ ਪਹਿਲੇ ਸੂਏ ਤੋਂ, ਪਹਿਲੇ ਸੂਏ ਲੈਤੀ ਸੀ।
ਪਹਿਲੇ ਸੂਏ ਆਪਾਂ ਲੈਤੀ ਸੀ।
ਹਾਂ,
ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੱਢਿਆ ਨੇ ਬੈਠ ਨੇ?
22 ਲੀਟਰ ਦਿੱਤਾ ਵੀਰੇ।
22 ਲੀਟਰ ਪਹਿਲੇ ਸੂਏ ਤੇ।
ਹਾਂ, ਉਸ ਟਾਈਮ ਤੇ ਆਪਣੇ ਕੋਲ ਫੋਟੋਆਂ ਵੀ ਪਈਆਂ ਨੇਗੀਆਂ, ਬਹੁਤ ਜ਼ਿਆਦਾ ਲਿੱਸੀ ਸੀ।
ਠੀਕ ਹੈ।
ਜੇ ਫੋਟੋ ਤੋਂ ਆਪਾਂ ਕੰਪੈਰੀਜ਼ਨ ਕਰੀਏ ਤਾਂ ਪਹਿਚਾਣ ਨਹੀਂ ਆਊਗੀ।
ਲਿੱਸੀ ਹੋਣ ਦੇ ਬਾਵਜੂਦ 22 ਕਿੱਲੋ ਦੁੱਧ ਦਿੱਤਾ ਹੈ।
22 ਲੀਟਰ ਤੋਂ ਤੇ ਜੇਰ ਵੀ ਫਸ ਗਈ ਸੀ ਉਹਦੀ।
ਅੱਛਾ।
ਹਾਂ, ਫਿਰ ਵੀ ਨਹੀਂ ਬੰਦਾ ਪਸ਼ੂ ਦੁੱਧ ਤੇ ਨਹੀਂ ਆਉਂਦਾ, ਤਾਂ ਵੀ ਇਹਨੇ ਵਧੀਆ ਦੁੱਧ ਦਿੱਤਾ।
ਹੂੰ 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 ਠੀਕ ਹੈ, ਠੀਕ। ਤੇ ਹੁਣ ਕਿੰਨਾ ਟਾਈਮ ਸੂਣ ਦਾ ਪਿਆ ਜੀ?
ਹੁਣ ਇਹ 30 ਤਰੀਕ ਨੂੰ ਦਿਨ ਪੂਰੇ ਹੋਣੇ।
ਅੱਜ ਆਪਾਂ 21 ਤਰੀਕ ਨੂੰ ਵੀਡੀਓ ਬਣਾ ਰਹੇ ਹੈਗੇ ਤੇ 30 ਤਰੀਕ ਨੂੰ ਇਹਨੇ ਮਤਲਬ ਦਿਨ ਪੂਰੇ ਕਰਨੇ, ਬਾਕੀ 5 ਦਿਨ ਉੱਤੇ ਹੋਰ ਵੀ
ਹਾਂ ਹਾਂ, ਦਿਨ ਪੂਰੇ 9 ਮਹੀਨੇ ਹੋਣ ਚ, ਵੈਸੇ 9 ਮਹੀਨੇ 9 ਦਿਨ ਲੈਂਦੀ ਹੈਗਾ।
ਹਾਂ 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 ਇਹ ਦੇਸੀ ਨਸਲ 9 ਮਹੀਨੇ 9 ਦਿਨ ਲੈ ਜਾਂਦੀਆਂ ਨੇ।
ਹਾਂ, ਉਹਦੇ ਤਾਂ ਹਾਂ 9 ਦਿਨ ਲੈ ਜਾਂਦੀ ਹੈ।
ਠੀਕ ਹੈ, ਠੀਕ ਹੈ। ਤੋਰ ਕੇ ਦਿਖਾ ਦਈਏ ਫਿਰ ਆਪਾਂ।
ਹਾਂ ਵੀਰੇ,
ਤੇ ਹਜੇ ਤਕਰੀਬਨ ਜੀ 9 ਦਿਨ ਤਾਂ ਬਾਈ ਕਹਿੰਦਾ ਵੀ ਜਿਹੜੇ ਗਿਣਤੀ ਵਾਲੇ 9 ਮਹੀਨੇ ਦੇ ਤੇ ਬਾਕੀ ਜਿਹੜੇ 9 ਮਹੀਨੇ ਤੇ 9 ਦਿਨ ਗਾਵਾਂ ਲੈ ਜਾਂਦੇ ਆ ਨਾ। ਢਿੱਲ ਢੁੱਲ ਕਾਫੀ ਪਈ ਆ ਹਜੇ। ਬਾਕੀ ਗਾਂ ਦੀ ਕੁਆਲਿਟੀ ਚੰਗੀ, ਵਜਨ ਬਹੁਤ ਚੰਗਾ ਗਾਂ ਦਾ। ਦੇਖ ਸਕਦੇ ਤੋਰ ਤਾਰ ਕੇ ਤੁਹਾਨੂੰ ਦਿਖਾਉਣੇ ਆ, ਪੂਰੀ ਖੁੱਲੀ ਚਾਲ ਦੇਖੋ। ਇੱਥੋਂ ਤੁਹਾਨੂੰ ਜੱਜਮੈਂਟ ਆਉਂਦੀ ਹੋਈ ਗਾਂ ਦੀ। ਬਾਕੀ ਇਹਨਾਂ ਗਾਵਾਂ ਦਾ ਜਿਹੜਾ ਕੱਦ ਕਾਠ ਇੰਨਾ ਕੀ ਹੁੰਦਾਗਾ, ਕੋਈ ਜ਼ਿਆਦਾ ਬਾਹਲਾ ਇਹ ਟੰਗ ਲਾਈ ਨਹੀਂ, ਜਿਹੜੀ ਟੰਗ ਲਗਾ ਹੁੰਦੀ ਥੋੜੀ ਉਹ ਨੁਕਸਾਨਦਾਇਕ ਹੀ ਹੁੰਦੀ, ਕਿਉਂਕਿ ਕੋਈ ਜ਼ਿਆਦਾ ਮਧਰੀ ਗੋਡੀ ਦਾ ਜਿਹੜਾ ਪਸ਼ੂ ਹੁੰਦਾ ਇਹ ਦੁੱਧ ਤੋਂ ਕਦੇ ਮਾਰ ਨਹੀਂ ਖਾਂਦਾ, ਦੁੱਧ ਨੂੰ ਚੰਗਾ ਹੁੰਦਾ ਪੈਦਾਵਾਰ ਨੂੰ ਇਹ। ਬਾਕੀ ਇਹਨਾਂ ਗਾਵਾਂ ਦੀ ਜਿਹੜੀ ਦੁੱਧ ਦੀ ਫੈਟ ਦੀ ਉਹ ਹੁੰਦੀ ਹੈ ਨਾ, ਉਹ ਵੀ ਫੈਟ ਦੀ ਹੈ ਜੀ।
ਫੈਟ 5.5 ਤੋਂ ਨਹੀਂ ਘਟਦੀ, 5.5 ਫੈਟ ਆਉਂਦੀ ਰਹੀ ਹੈ।
ਹਾਂ ਫੈਟ ਨੇ ਚੰਗੀ ਹੁੰਦੀ ਇਹਨਾਂ ਦੀ, ਮੰਨ ਕੇ ਚੱਲੋ ਫਿਰ ਤਾਂ
ਹਾਂ, 5.5 ਸਟਾਰਟ ਦੇ ਵਿੱਚ ਆਊਗੀ, 6 ਵੀ ਆ ਜਾਂਦੀ ਹੈ ਮਗਰੋਂ ਆ ਕੇ ਤਾਂ।
ਸੱਜਰ ਦੇ ਵਿੱਚ ਹੀ ਜਦੋਂ
ਹਾਂ, ਸਟਾਰਟ ਦੇ ਵਿੱਚ 5.5 ਤੋਂ ਸਟਾਰਟ ਹੁੰਦੀ ਹੈ। ਹਾਂ, ਸ਼ੁਰੂ ਤੋਂ।
ਤੇ ਜਦੋਂ ਤੋਕੜ ਹੋ ਜਾਂਦਾ ਫਿਰ ਤਾਂ ਮੱਝ ਵਾਲਾ ਕੰਮ ਹੋ ਜਾਂਦਾ।
ਹਾਂ ਹਾਂ, ਫਿਰ ਉਦਾਂ ਹੀ।
ਮੱਝ ਵੀ ਸੱਜਰ 6 ਜ਼ਰੂਰੀ ਦਿੰਦੀ ਫੈਟ
ਹਾਂ, 5-0 ਵੀ ਨਹੀਂ ਆਉਂਦੀ ਵਿੱਚ ਮੱਝਾਂ ਦੀ।
ਵਿੱਚ, ਹਾਂ 5 ਥੱਲੇ ਆ ਜਾਂਦੇ ਨੇ, ਨਹੀਂ 5 5.5 6 0 ਸੱਜਰ ਦੀ ਹੁੰਦੀ ਹੈ।
ਹਾਂ, ਆ ਜਾਂਦੀ, ਆ ਜਾਂਦੀ।
ਤੇ ਉਨੇ ਹੀ ਐ ਮੰਨ ਲਓ ਤੁਹਾਨੂੰ ਇਹ 24-25 ਕਿੱਲੋ ਵਾਲੀ ਮੱਝ ਮਿਲ ਰਹੀ ਹੈਗੀ।
ਹਾਂ,
ਤੇ ਗਾਂ ਮੁੱਲ ਤੁਹਾਨੂੰ ਗਾਂ ਵਾਲੀ ਹੋਊਗਾ, ਤੇ ਮੁੱਲ ਦਾ ਕਿੰਨਾ ਕਰਾਂਗੇ ਵੀਰੇ ਆਪਾਂ ਫਿਰ ਮੁੱਲ?
ਰੇਟ ਫੋਨ ਤੇ ਵੀਰੇ, ਕੱਚੀ ਆ ਨਾ।
ਠੀਕ ਆ।
ਇਹਦੇ ਕਰਕੇ ਹੁਣ ਜਿਉਂ ਜਿਉਂ ਇਹਦਾ ਦਿਨ ਲੰਘੀ ਜਾਣਗੇ, ਤਿਆਰੀ ਬਣੀ ਜਾਊਗੀ, ਤੇ ਉਸ ਹਿਸਾਬ ਨਾਲ ਆਪਾਂ ਫੋਨ ਤੇ।
ਹੂੰ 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 ਇਹਨੇ ਚੰਗੀ ਤਰ੍ਹਾਂ ਮੈਂ ਢਿੱਲ ਦਿਖਾ ਦਿਓ ਕਿੰਨੀ ਕੁ ਵੀ ਢਿੱਲ ਢੁੱਲ ਦਿਖਾਈ।
ਢਿੱਲ ਵਾਧੂ।
ਬਾਕੀ ਤਾਂ ਲੇਵੇ ਦੀ ਤੁਰਦੀ ਦਿਖਾਉਂਦੀ ਸੀਗੀ।
ਹਾਂ ਦੇਖੋ।
ਤੇ ਇੱਥੋਂ ਥੋੜਾ ਦਿਖਾ ਦਿੰਦੇ।
ਹਾਂ ਦੇਖੋ, ਹਾਂ ਦੇਖੋ, ਰਬੜ ਵਾਂਗੂ ਪਿਆ ਇਹ ਤਾਂ ਵਾਧੂ ਬਲਦਾ।
ਹੂੰ, ਇਹ ਤਾਂ ਬਹੁਤ ਜ਼ਿਆਦਾ ਪਈ ਆ।
ਮਤਲਬ ਨਹੀਂ ਹਾਂ। ਇਹ ਕੈਮਰੇ ਕਰਕੇ ਥੋੜਾ ਜਿਹਾ ਉਹ ਕਰਦੀ ਹੈ, ਜਮਾ ਠੰਡੀ ਸੀਲ, ਭੋਰਾ ਵੀ ਨਹੀਂ ਆਉਂਦਾ।
ਹੂੰ, ਠੰਡੀ ਸੀ ਆ ਵਧੀਆ। ਹੂੰ ਹੂੰ ਮੜ ਇਧਰ।
ਕਿਉਂ ਉੱਪਰ ਬੰਦੇ ਨੂੰ ਉਦਾਂ ਐਂ ਲੱਗਦਾ ਵੀ ਡਾਕਟਰ ਆ ਗਿਆ ਜਾਂ ਹੋ ਗਿਆ।
ਹਾਂ ਹਾਂ, ਪਸ਼ੂ ਨੂੰ ਐ ਨਾ ਕਰੋ, ਬਾਹਰਲੇ ਬੰਦੇ ਘੱਟ ਆਉਂਦੇ ਜਦੋਂ ਇੱਥੋਂ ਫੇਰ ਨਿਗਾਹ ਮਾਰ ਲਓ ਜੀ।
ਆ ਹੂੰ, ਇੰਨਾ ਹੀ ਜਿੰਨਾ ਅੱਗੇ ਇੰਨਾ ਹੀ ਪਿੱਛੇ ਨੂੰ ਬਣਨਾ।
ਠੀਕ ਆ, ਠੀਕ ਆ ਜੀ।
ਹਾਂ।
ਲਓ ਦੇਖੋ ਜੀ, ਢਿੱਲ ਢੁੱਲ ਬਹੁਤ ਪਈ ਆ। ਬਾਕੀ ਵਜਨ ਚਾਰ ਹੀ ਥਣਾ, ਪੰਜਵੀਂ ਛੇਵੀਂ ਤੁਹਾਨੂੰ ਫੋਰ ਸੰਗ ਭੋਰਾ ਵੀ ਨਹੀਂ ਮਿਲੂਗੀ।
ਨਹੀਂ ਨਹੀਂ, ਕੋਈ ਫੋੜ ਜੰਗ ਨਹੀਂ, ਇੱਕੋ ਜਿਹੇ ਮਿਲਣਗੇ, ਇੱਕੋ ਜਿਹੇ ਉਸ ਤੇ ਗੈਪ ਜਮਾ।
ਚਵਾਈ ਚਵੀ ਦੀ ਪੋਲੀ ਆ ਪੂਰੀ।
ਚੋਈ ਪੂਰੀ ਵਧੀਆ।
ਠੀਕ ਆ, ਠੀਕ ਆ, ਵਧੀਆ ਹੈ। ਠੀਕ ਆ।
ਹਾਂ।
ਸੋ ਜਿਹੜੇ ਭਰਾ ਨੂੰ ਇਹ ਪਸੰਦ ਆਉਂਦੀ ਘਰੇਲੂ ਵਹਿੜ ਆ ਬਾਈ ਦੀ, ਤੇ ਜਿਹੜੇ ਭਰਾ ਨੂੰ ਪਸੰਦ ਆਊ, ਸੋ ਇੱਥੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।